ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬੱਤੀ ਸੌ ਸਕੁਅਰ ਫੁੱਟ ਦੀ ਬਹੁਤ ਸੋਹਣੀ ਕੋਠੀ। ਬਾਈ ਸੌ ਸਕੁਅਰ ਫੁੱਟ ਏਰੀਆ ਥੱਲੇ ਬਣਦਾ ਜੀ, ਹਜ਼ਾਰ ਸਕੁਅਰ ਫੁੱਟ ਏਰੀਆ ਉੱਪਰ ਬਣਦਾ। ਇਹ ਕੋਠੀ ਦਾ ਜੇ ਆਪਾਂ ਏਰੀਆ ਦੀ ਗੱਲ ਕਰੀਏ ਫੁੱਟਾਂ 'ਚ, ਪੰਤਾਲੀ ਬਾਏ ਸੰਤਾਲੀ ਦਾ ਏਰੀਆ ਜੀ ਥੱਲੇ ਥੱਲੇ ਵਾਲਾ, ਤੇ ਇਹ ਪੌਣੇ ਕੁ ਅੱਠ ਮਰਲੇ ਜਗ੍ਹਾ ਬਣਦੀ ਹੈ ਜੀ ਸਾਰੀ ਕੋਠੀ ਕੋਠੀ ਦੀ। ਦੋ ਸੌ ਸੈਂਤੀ ਗਜ਼ਾਂ 'ਚ ਦੇਖੀਏ ਤਾਂ ਦੋ ਸੌ ਸੈਂਤੀ ਗਜ਼ ਬਣਦੀ ਹੈ ਜੀ। ਬਹੁਤ ਸੋਹਣੀ ਕੋਠੀ ਆ, ਦੇਖੋ ਲੁੱਕ ਐਲੀਵੇਸ਼ਨ ਬਹੁਤ ਸੋਹਣਾ ਗਾ, ਅਲੱਗ ਜਿਹੇ ਤਰੀਕੇ ਦਾ। ਤੇ ਆਪਾਂ ਉੱਪਰ ਨੰਬਰ ਵੀ ਮੈਂਸ਼ਨ ਕਰਾਂਗੇ, ਜਿਹੜੇ ਠੇਕੇਦਾਰ ਭਰਾ ਨੇ ਇਹ ਬਣਾਈ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਇਹਦੇ ਖਰਚੇ ਬਾਰੇ ਵੀ ਪੁੱਛ ਸਕਦੇ ਹੋ। ਜੋ ਵੀ ਇਹਦੇ ਬਾਰੇ ਡਿਟੇਲ ਤੁਸੀਂ ਪਤਾ ਕਰਨੀ ਹੈ, ਤੁਸੀਂ ਪਤਾ ਕਰ ਸਕਦੇ ਹੋ। ਆਪਾਂ ਤੁਹਾਨੂੰ ਸਾਰੀ ਕੋਠੀ ਅੰਦਰ ਤੋਂ ਆਪਾਂ ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣੀ ਲੁੱਕ ਦੀ ਕੋਠੀ ਹੈ ਜੀ। ਬਾਹਰੋਂ ਤੁਸੀਂ ਸਾਰੀ ਦੇਖ ਲਈ ਤੇ ਆਪਾਂ ਇਹਦਾ ਕੱਲਾ ਕੱਲਾ ਰੂਮ ਤੁਹਾਨੂੰ ਦਿਖਾਵਾਂਗੇ, ਜਿੰਨਾ ਵੀ ਇਹਦਾ ਕੰਮ ਹੋਇਆ। ਲੱਕੜ ਦਾ ਕੰਮ ਇਹਦੇ 'ਚ ਚੱਲ ਰਿਹਾ ਹੈਗਾ ਤੇ ਜਦੋਂ ਇਹ ਸਾਰੀ ਤਿਆਰੀ ਤਿਆਰ ਹੋ ਗਈ, ਆਪਾਂ ਇਹਦੀ ਦੁਬਾਰਾ ਵੀ ਵੀਡੀਓ ਕਰਾਂਗੇ ਤੇ ਇੱਕ ਵਾਰੀ ਤੁਸੀਂ ਜਿੰਨਾ ਕੰਮ ਹੋਇਆ ਉਹ ਦੇਖ ਸਕਦੇ ਹੋ। ਤੇ ਆਪਾਂ ਕੋਠੀ ਦੇ ਅੰਦਰ ਦਾਖਲ ਹੋਏ ਹਾਂ ਜੀ। ਰਾਈਟ ਸਾਈਡ ਦੇ ਉੱਤੇ ਇਹ ਡਰਾਇੰਗ ਰੂਮ ਹੈ ਜੀ। ਡਰਾਇੰਗ ਰੂਮ ਦੇ ਆ ਦੇਖੋ, ਡਾਊਨ ਸੀਲਿੰਗ ਦਾ ਬਹੁਤ ਸੋਹਣਾ ਡਿਜ਼ਾਈਨ ਹੈ ਤੇ ਲੱਕੜ ਦਾ ਕੰਮ ਇਹਦੇ 'ਚ ਚੱਲੀ ਜਾ ਰਿਹਾ। ਬਹੁਤ ਖੁੱਲ੍ਹਾ ਡਰਾਇੰਗ ਰੂਮ ਹੈ। ਤੇ ਤੁਸੀਂ ਦੋਸਤੋ, ਅਗਰ ਤੁਸੀਂ ਇਕੱਲੇ ਇਕੱਲੇ ਰੂਮ ਦਾ ਸਾਈਜ਼ ਵੀ ਪਤਾ ਕਰਨਾ, ਤੁਸੀਂ ਉਸ ਨੰਬਰ 'ਤੇ ਜਿਹੜਾ ਤੁਹਾਨੂੰ ਆਪਾਂ ਨੰਬਰ ਦੇ ਰਹੇ ਹਾਂ, ਉਹਦੇ 'ਤੇ ਤੁਸੀਂ ਗੱਲਬਾਤ ਕਰਕੇ ਸਾਰਾ ਪਤਾ ਕਰ ਸਕਦੇ ਹੋ। ਆਹ ਆਪਾਂ ਪਹਿਲੇ ਬੈੱਡਰੂਮ ਦੇ ਵਿੱਚ ਐਂਟਰ ਹੋਏ ਹਾਂ ਜੀ। ਆਹ ਦੇਖੋ, ਇਹਦੇ 'ਚ ਵੀ ਡਾਊਨ ਸੀਲਿੰਗ ਡਾਊਨ ਸੀਲਿੰਗ ਦਾ ਜੋ ਤੁਹਾਨੂੰ ਡਿਜ਼ਾਈਨ ਦਿਸੂਗਾ ਸਾਰੀ ਕੋਠੀ ਦੇ ਵਿੱਚ ਅਲੱਗ-ਅਲੱਗ, ਬਹੁਤ ਸੋਹਣਾ। ਤੇ ਪਹਿਲੇ ਬੈੱਡਰੂਮ ਦੇ ਵਿੱਚ ਇੱਕ ਪਰਛੱਤੀ ਦਿੱਤੀ ਹੋਈ ਹੈ ਜੀ, ਸਟੋਰ ਬਣਾ ਕੇ ਛੋਟਾ ਜਿਹਾ ਸਟੋਰ ਕੱਢਿਆ ਹੋਇਆ, ਉਹਦੇ ਵਿੱਚ ਪਰਛੱਤੀ ਦਿੱਤੀ ਹੈ। ਤੇ ਬਾਈ ਹੋਰਾਂ ਦੇ ਦੱਸਣ ਦੇ ਮੁਤਾਬਕ, ਜੋ ਇਸ ਕੋਠੀ ਦੇ ਮਾਲਕ ਨੇ, ਉਹ ਕਹਿੰਦੇ ਵੀ ਏਰੀਆ ਸਾਰਾ ਬਾਈ ਨੇ ਟੋਟਲ ਜੋ ਪਰਛੱਤੀ ਦਾ ਏਰੀਆ ਹੋ ਗਿਆ, ਬਾਹਰਲੇ ਪਾਸੇ ਇੱਕ ਕਿਚਨ ਹੋ ਗਿਆ, ਸਾਰਾ ਏਰੀਆ ਜੋੜ ਕੇ ਪੰਤਾਲੀ ਸੌ ਸਕੁਅਰ ਫੁੱਟ ਬਣਾ ਲਿਆ ਸੀ ਤੇ ਹਿਸਾਬ ਕਰਕੇ। ਤੇ ਬਾਕੀ ਊਂ ਏਰੀਆ ਸਾਰਾ ਇਹ ਆਪਾਂ ਜੇ ਦੇਖੀਏ ਤਾਂ ਬੱਤੀ ਸੌ ਸਕੁਅਰ ਫੁੱਟ ਬਣਦਾ, ਬਾਈ ਸੌ ਥੱਲੇ ਬਣਦਾ, ਹਜ਼ਾਰ ਕੁ ਉੱਪਰ ਬਣਦਾ ਟੋਟਲ ਏਰੀਆ ਜੋ ਕੋਠੀ ਕੋਠੀ ਦਾ। ਬਾਹਰੋਂ ਜੋ ਕਿਚਨ ਦਾ ਏਰੀਆ ਹੋ ਗਿਆ, ਵਿੱਚ ਪਰਛੱਤੀ ਦਾ ਏਰੀਆ ਹੋ ਗਿਆ, ਕੋਈ ਬਾਦਰੇ ਹੋ ਗਏ, ਸਾਰਾ ਕੁਛ ਲਾ ਕੇ ਪੰਤਾਲੀ ਸੌ ਦਾ ਹਿਸਾਬ ਕੀਤਾ ਕਹਿੰਦਾ ਸੀ। ਤੇ ਇੱਧਰ ਆ ਗਿਆ ਜੀ, ਆਹ ਦੇਖੋ, ਇੱਧਰਲੇ ਵਾਸ਼ਰੂਮ ਬੈੱਡਰੂਮ ਦੇ ਵਿੱਚ ਵਾਸ਼ਰੂਮ ਅਟੈਚ ਹੈ ਜੀ ਤੇ ਇੱਕ ਡਰੈਸਿੰਗ ਵਾਸ਼ਰੂਮ, ਆਹ ਦੇਖੋ, ਇਹ ਅਟੈਚ ਨੇਗੇ ਇਹ ਬੈੱਡਰੂਮ ਦੇ ਨਾਲ। ਤੇ ਬਹੁਤ ਬਹੁਤ ਸੋਹਣੀ ਲੁੱਕ ਦੀ ਕੋਠੀ ਹੈ ਜੀ। ਆਪਾਂ ਜ਼ਿਆਦਾਤਰ ਦੇਖਦੇ ਹਾਂ ਕੋਠੀਆਂ ਬਾਹਰੋਂ, ਜੋ ਇਸ ਕੋਠੀ ਦਾ ਡਿਜ਼ਾਈਨ ਹੈ ਤੁਹਾਨੂੰ ਬਹੁਤ ਪਸੰਦ ਆਊਗਾ। ਤੁਸੀਂ ਧਿਆਨ ਨਾਲ ਦੁਬਾਰਾ ਵੀ ਵੀਡੀਓ ਸਟਾਰਟ ਕਰਕੇ ਦੇਖਿਓ। ਬਹੁਤ ਸੋਹਣਾ ਸਟਾਈਲ ਹੈ ਬਾਹਰਲੇ ਪਾਸਿਓਂ ਤੇ ਅੰਦਰ ਤੋਂ ਵੀ ਬਹੁਤ ਸੋਹਣਾ ਨਕਸ਼ਾ। ਜਦੋਂ ਸਾਰੀ ਕੋਠੀ ਤਿਆਰ ਹੋ ਗਈ ਤਾਂ ਤੁਹਾਨੂੰ ਆਪਾਂ ਦੁਬਾਰਾ ਵੀਡੀਓ ਇਹਦੀ ਜ਼ਰੂਰ ਕਰਾਂਗੇ। ਤੇ ਆਹ ਦੇਖੋ ਜੀ ਲੌਬੀ ਦਾ ਏਰੀਆ, ਪੱਥਰ ਵੀ ਲਗਭਗ ਸਾਰੀ ਕੋਠੀ ਦੇ ਵਿੱਚ ਲੱਗ ਚੁੱਕਿਆ, ਹੁਣ ਲੱਕੜ ਦਾ ਕੰਮ ਰਹਿ ਗਿਆ ਜੀ, ਲੱਕੜ ਦਾ ਚੱਲ ਰਿਹਾ। ਤੇ ਕਿਚਨ ਦਾ ਵੀ ਬਹੁਤ ਸੋਹਣਾ ਕੰਮ ਹੋ ਰਿਹਾ। ਇੱਧਰ ਆ ਦੇਖੋ, ਇਹ ਕਿਚਨ ਆ ਗਿਆ। ਖੁੱਲ੍ਹੇ ਖੁੱਲ੍ਹੇ ਰੂਮ ਬਣੇ ਜੀ ਸਾਰੀ ਕੋਠੀ ਦੇ ਵਿੱਚ। ਆਹ ਦੇਖੋ, ਕਿਚਨ ਦਾ ਏਰੀਆ ਵੀ ਘੱਟੋ ਘੱਟ ਬਾਰਾਂ ਬਾਈ ਬਾਰਾਂ ਦਾ ਏਰੀਆ ਕਿਚਨ ਦਾ ਜੀ। ਰੂਮਾਂ ਦਾ ਏਰੀਆ ਹੈਗਾ ਗਾ, ਜੋ ਰੂਮ ਨੇਗੇ ਬਾਰਾਂ ਬਾਈ ਤੇਰਾਂ ਕੋਈ। ਤੇ ਇੱਧਰ ਦੇਖੋ ਜੀ, ਇਸ ਤੋਂ ਮੇਨ ਗੇਟ ਹੈ ਜੋ ਉੱਥੇ ਨਿਗਾਹ ਵੱਜਦੀ ਹੈ। ਬਹੁਤ ਵੱਡੀ ਵਿੰਡੋ ਦਿੱਤੀ ਹੈ ਬਾਹਰਲੇ ਪਾਸੇ।
ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਪਾਂ ਤੁਹਾਨੂੰ ਉੱਪਰ ਨੰਬਰ ਦੇਵਾਂਗੇ ਭਰਾ ਦਾ, ਜੇ ਇਹ ਜਿਹੜੀ ਜਿਹੜੇ ਭਰਾ ਇਹ ਕੋਠੀ ਬਣਾ ਰਹੇ ਆ। ਤੇ ਇੱਧਰ ਦੇਖੋ ਜੀ, ਇਹ ਆਰਜੀ ਇੱਕ ਕਿਚਨ ਰੱਖਿਆ ਹੋਇਆ ਇੱਧਰਲੇ ਪਾਸੇ। ਆਹ ਦੇਖੋ, ਇਸ ਕਿਚਨ ਤੋਂ ਇੱਕ ਗੇਟ ਦੇ ਕੇ ਬਾਹਰਲੇ ਪਾਸੇ ਆਰਜੀ ਕਿਚਨ ਹੈ ਇੱਧਰਲੇ ਪਾਸੇ। ਇਹਨੂੰ ਵੀ ਵੈਸੇ ਆਪਾਂ ਅਲੱਗ ਤਰੀਕੇ ਤੋਂ ਯੂਜ਼ ਕਰ ਸਕਦੇ ਹਾਂ। ਆਹ ਦੇਖੋ, ਇੱਧਰ ਇੱਕ ਕੰਧੋਲੀ ਦੇ ਕੇ ਬਾਹਰ ਨੂੰ ਗੇਟ ਦਿੱਤਾ ਹੋਇਆ। ਇੱਕ ਇਹਦੇ ਚੋਂ ਪਹਿਲਾਂ ਵਾਲੇ ਕਿਚਨ ਕਿਚਨ ਹੈ ਜੋ ਕੋਠੀ ਦੇ ਵਿੱਚ ਹੈ, ਉਹਦੇ ਚੋਂ ਗੇਟ ਦਿੱਤਾ ਹੋਇਆ। ਦੋਸਤੋ, ਇਹ ਜੇ ਅਗਰ ਆਪਣੇ ਕੋਲੇ ਪੌਣੇ ਕੁ ਅੱਠ ਮਰਲੇ ਜਗ੍ਹਾ, ਬਾਈ ਸੌ ਸਕੁਅਰ ਫੁੱਟ ਬਣਦਾ, ਇੱਕੀ ਇੱਕੀ ਸਾਢੇ ਕੁ ਇੱਕੀ ਸੌ ਸਕੁਅਰ ਫੁੱਟ ਬਣਦਾ, ਤਾਂ ਆਪਾਂ ਇਹਦੇ 'ਚ ਇੱਦਾਂ ਦੀ ਕੋਠੀ ਬਣਾ ਸਕਦੇ ਹਾਂ। ਦੋ ਸੌ ਸੈਂਤੀ ਕੁ ਗਜ ਜਗ੍ਹਾ ਬਣਦੀ ਹੈ ਗਜ਼ਾਂ 'ਚ ਦੇਖੀਏ ਤਾਂ ਆਪਾਂ ਇਹ। ਅਤੇ ਇਹਦੇ ਉੱਪਰ ਜੋ ਖਰਚਾ ਆਇਆ, ਖਰਚੇ ਦੀ ਗੱਲ ਤੁਸੀਂ ਬਾਈ ਹੋਰਾਂ ਨਾਲ ਗੱਲ ਕਰ ਗੱਲਬਾਤ ਕਰ ਸਕਦੇ ਹੋ, ਡਿਟੇਲ ਪੁੱਛ ਸਕਦੇ ਹੋ, ਤੁਹਾਨੂੰ ਨੰਬਰ ਦੇਵਾਂਗੇ ਆਪਾਂ ਉੱਪਰ। ਅਤੇ ਆਪਾਂ ਤੁਹਾਨੂੰ ਸਾਰੀ ਕੋਠੀ ਇੱਕ ਵਾਰੀ ਦਿਖਾ ਰਹੇ ਹਾਂ, ਜਿੰਨਾ ਵੀ ਇਹਦਾ ਕੰਮ ਹੋਏਗਾ। ਆ ਜਾਓ, ਆਪਾਂ ਤੁਹਾਨੂੰ ਉੱਪਰ ਵਾਲੇ ਪੋਰਸ਼ਨ ਦੇ ਵਿੱਚ ਲੈ ਕੇ ਚੱਲਦੇ ਹਾਂ ਜੀ। ਆਪਾਂ ਉੱਪਰ ਵਾਲੇ ਪੋਰਸ਼ਨ ਦੇ ਵਿੱਚ ਆ ਗਏ। ਆ ਦੇਖੋ, ਆਹ ਦੇਖੋ ਜੀ, ਖੁੱਲ੍ਹੀ ਕੋਠੀ ਆ ਅਤੇ ਬੱਤੀ ਸੌ ਸਕੁਅਰ ਫੁੱਟ ਏਰੀਆ ਬਹੁਤ ਖੁੱਲ੍ਹਾ ਹੋ ਜਾਂਦਾ। ਦੇਖੋ ਜੀ, ਉੱਪਰ ਵੀ ਡਾਊਨ ਸੀਲਿੰਗ ਦਾ ਬਹੁਤ ਸੋਹਣਾ ਡਿਜ਼ਾਈਨ ਹੈ ਅਤੇ ਕਿਤੇ ਕਿਤੇ ਬਾਲ ਪੱਟੀ ਵੀ ਕੋਠੀ ਦੇ ਵਿੱਚ ਭਰੀ ਹੋਈ ਹੈ, ਆਪਾਂ ਦੇਖ ਸਕਦੇ ਹਾਂ। ਅਤੇ ਇੱਧਰ ਆ ਗਿਆ ਜੀ, ਉੱਪਰ ਵਾਲੇ ਪਾਸੇ ਦੋ ਬੈੱਡਰੂਮ ਨੇ। ਇੱਕ ਆਹ ਪਹਿਲਾ ਬੈੱਡਰੂਮ ਆ ਗਿਆ ਜੀ। ਆਹ ਦੇਖੋ, ਬੈੱਡਰੂਮ ਵੀ ਕਾਫੀ ਖੁੱਲ੍ਹੇ ਆ ਅਤੇ ਇਹਦਾ ਬਾਲਕੋਨੀ ਦੇ ਵਿੱਚ ਇੱਕ ਗੇਟ ਹੈ ਜੀ ਇੱਧਰਲੇ ਪਾਸੇ ਅਤੇ ਪਾਵੇ ਕੋਠੀ ਦੇ ਉੱਪਰ ਲੱਗੇ ਹੋਏ ਆ ਜੀ, ਜੋ ਅੱਜ ਕੱਲ੍ਹ ਟਰੈਂਡ ਹੈਗਾ। ਅਤੇ ਖੇਤਾਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਕਾਫੀ ਏਰੀਆ ਬਾਗਲਿਆ ਹੋਇਆ ਬਾਈ ਹੋਰਾਂ ਨੇ। ਇੱਧਰ ਬਾਲਕੋਨੀ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ, ਖੇਤਾਂ ਦੇ ਵਿੱਚ ਬਹੁਤ ਸੋਹਣੀ ਲੱਗਦੀ ਹੈ ਜੀ ਕੋਠੀ ਅਤੇ ਬਹੁਤ ਸੋਹਣੀ ਡਿਫਰੈਂਟ ਜਿਹੀ ਲੁੱਕ ਦਿੰਦੀ ਆ। ਦੇਖੋ, ਮੇਨ ਗੇਟ ਆ ਗਿਆ ਉੱਧਰਲੇ ਪਾਸੇ, ਥੱਲੇ ਆਪਾਂ ਨਿਗਾਹ ਮਾਰੀਏ ਤਾਂ। ਅਤੇ ਦੋਸਤੋ, ਆਪਾਂ ਇੱਦਾਂ ਦੀਆਂ ਨਵੀਆਂ ਬਣਦੀਆਂ ਕੋਠੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਤੁਸੀਂ ਦੇਖ ਜ਼ਰੂਰ ਦੇਖ ਕੇ ਆਪਣਾ ਮਕਾਨ ਬਣਾ ਸਕਦੇ ਹੋ, ਕਿਸੇ ਆਰਕੀਟੈਕਟ ਭਰਾ ਨੂੰ ਦਿਖਾ ਸਕਦੇ ਹੋ ਵੀ ਆਪਾਂ ਨੂੰ ਇੱਦਾਂ ਦਾ ਐਲੀਵੇਸ਼ਨ ਚਾਹੀਦਾ, ਇੱਦਾਂ ਦਾ ਵਿੱਚੋਂ ਨਕਸ਼ਾ ਚਾਹੀਦਾ ਕੋਠੀ ਦਾ। ਅਤੇ ਤੁਸੀਂ ਅਗਰ ਆਪਣਾ ਮਕਾਨ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਹਰ ਇੱਕ ਜੋ ਆਪਾਂ ਤੁਹਾਨੂੰ ਕੋਠੀ ਦਿਖਾਉਂਦੇ ਹਾਂ, ਉਹਨੂੰ ਦੇਖ ਕੇ ਆਪਾਂ ਤੁਹਾਡੇ ਆਰਕੀਟੈਕਟ ਨੂੰ ਤੁਸੀਂ ਦਿਖਾ ਸਕਦੇ ਹੋ, ਤੁਸੀਂ ਮਿਸਤਰੀ ਨੂੰ ਦਿਖਾ ਸਕਦੇ ਹੋ। ਇੱਧਰ ਦੂਜਾ ਬੈੱਡਰੂਮ ਆ ਗਿਆ ਜੀ। ਉੱਪਰ ਵਾਲੇ ਬੈੱਡਰੂਮ ਵੀ ਕਾਫੀ ਖੁੱਲ੍ਹੇ ਨੇ, ਬਾਰਾਂ ਬਾਈ ਬਾਰਾਂ ਦੇ ਘੱਟੋ ਘੱਟ ਏਰੀਆ ਹੈਗਾ ਬੈੱਡਰੂਮਾਂ ਦਾ। ਅਤੇ ਆਹ ਦੇਖੋ ਜੀ, ਇੱਧਰ ਵੀ ਪਾਵੇ ਲੱਗੇ ਹੋਏ ਨੇ ਬਾਲਕੋਨੀ ਦੇ ਵਿੱਚ ਅਤੇ ਬਾਹਰਲੇ ਪਾਸੇ ਬਹੁਤ ਹੈਵੀ ਲੁੱਕ ਦੀ ਕੋਠੀ ਹੈ ਜੀ, ਬਹੁਤ ਸੋਹਣੀ। ਅਤੇ ਇੱਦਾਂ ਦੀਆਂ ਨਵੀਆਂ ਕੋਠੀਆਂ ਦੇਖਣ ਵਾਸਤੇ ਆਪਣੇ ਫੇਸਬੁੱਕ ਪੇਜ ਅਤੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਅਤੇ ਆਪਾਂ ਲੈ ਕੇ ਆਉਂਦੇ ਰਵਾਂਗੇ ਹਰ ਇੱਕ ਬਣਦੀ ਕੋਠੀ, ਕੋਈ ਸਿੰਗਲ ਪੋਰਸ਼ਨ, ਕੋਈ ਡਬਲ ਪੋਰਸ਼ਨ, ਘੱਟ ਬਜਟ ਦੀ। ਅਤੇ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਇੱਕ ਨਵੀਂ ਕੋਠੀ ਲੈ ਕੇ ਆਵਾਂਗੇ। ਆਹ ਦੇਖੋ ਜੀ, ਇੱਧਰ ਵਾਸ਼ਿੰਗ ਏਰੀਆ ਰੱਖਿਆ ਹੋਇਆ। ਬਹੁਤ ਸੋਹਣੀ ਕੋਠੀ ਹੈ ਦੋਸਤੋ। ਅਤੇ ਕਮੈਂਟਾਂ 'ਚ ਦੱਸਣਾ ਜ਼ਰੂਰ ਕਿਵੇਂ ਲੱਗੀ ਹੈ ਤੁਹਾਨੂੰ ਕੋਠੀ ਅਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ। ਉੱਪਰ ਵਾਲੇ ਪੋਰਸ਼ਨ ਦੇ ਵਿੱਚ ਦੋ ਬੈੱਡਰੂਮ ਨੇ ਜੀ, ਥੱਲੇ ਵਾਲੇ ਪੋਰਸ਼ਨ ਦੇ ਵਿੱਚ ਆਪਾਂ ਤੁਹਾਨੂੰ ਦਿਖਾਏ ਸੀ ਦੋ ਬੈੱਡਰੂਮ। ਕਿਚਨ ਦਾ ਏਰੀਆ ਆ ਗਿਆ ਸੀ, ਡਰਾਇੰਗ ਰੂਮ ਦਾ ਏਰੀਆ ਆ ਗਿਆ ਸੀਗਾ ਜੀ, ਇੱਕ ਵਿੱਚ ਹੀ ਸਟੋਰ ਸੀਗਾ ਬੈੱਡਰੂਮ ਦੇ। ਅਤੇ ਬਹੁਤ ਸੋਹਣਾ। ਦੇਖੋ, ਬਾਹਰਲੇ ਪਾਸੇ ਜੋ ਉੱਪਰ ਵਾਲੇ ਪੋਰਸ਼ਨ ਦੇ ਵਿੱਚ ਪੱਥਰ ਲਾਇਆ ਹੋਇਆ ਇੱਧਰ।
ਜੋ ਆਹ ਦੇਖੋ ਪੱਥਰ ਲੱਗਿਆ ਹੋਇਆ, ਇਹਦੇ 'ਚ ਟਾਇਲ ਲੱਗੀ ਹੋਈ ਹੈ ਵਾਈਟ ਤੇ ਬਲੈਕ, ਤੇ ਬਹੁਤ ਸੋਹਣੀ ਲੁੱਕ ਦੀ ਆ। ਆਪਾਂ ਇੱਕ ਵਾਰੀ ਤੁਹਾਨੂੰ ਉੱਪਰ ਤੋਂ ਵੀ ਝਾਤ ਮਰਵਾ ਦਿੰਦੇ ਆ ਜੋ ਟੌਪ ਤੇ ਹੈ, ਟੌਪ ਵਾਲਾ ਏਰੀਆ ਦੇਖੋ। ਆਪਾਂ ਉੱਪਰ ਚੱਲਦੇ ਹਾਂ ਲੈ ਕੇ ਤੁਹਾਨੂੰ। ਇਹ ਟੌਪ ਤੇ ਹੋ ਗਿਆ ਜੀ, ਟੌਪ ਵਾਲਾ ਏਰੀਆ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਵਾਟਰ ਟੈਂਕ ਆ। ਦੇਖੋ ਆਪਾਂ ਟੈਂਕੀ ਰੱਖੀ ਹੈ। ਤੇ ਦੋਸਤੋ ਆਪਾਂ ਦੁਬਾਰਾ ਵੀ ਤੁਹਾਨੂੰ ਦੱਸਦੇ ਹਾਂ, ਇਸ ਕੋਠੀ ਦੀ ਜੋ ਡਿਫਰੈਂਟ ਲੁੱਕ ਹੈ ਉਹ ਬਾਹਰਲੇ ਪਾਸੋਂ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ ਇਸ ਕੋਠੀ ਨੂੰ। ਆ ਦੇਖੋ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ। ਦੇਖੋ ਜੀ, ਆ ਟੌਪ ਤੇ ਆ ਗਏ ਆਪਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਧੰਨਵਾਦ।